ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਅੱਜ ਇੱਥੇ ਲੱਗੀ ਸੀਗੀ ਜੀ ਬਹੁਤ ਹੀ ਟੇਸਟੀ ਜਿਹੜੇ ਆਪਣੇ ਆ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਚੀਜ਼, ਤੇ ਤੁਸੀਂ ਵੀ ਅੱਗੇ ਅੱਗੇ ਦੇਖਦੇ ਜਾਇਓ ਕਿ ਮੈਂ ਕੀ ਬਣਾ ਰਹੀ ਹਾਂ। ਤੇ ਵੈਸੇ ਤਾਂ ਤੁਸੀਂ ਨਾ ਥੰਬਨੇਲ ਤੋਂ ਦੇਖ ਹੀ ਲਿਆ ਹੋਣਾ ਵਾ, ਟਾਈਟਲ ਤੋਂ ਆਪਣੇ ਤੋਂ, ਕਿ ਆਪਾਂ ਅੱਜ ਕੀ ਬਣਾ ਰਹੇ ਹਾਂ, ਪਰ ਲੇਕਿਨ ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜਾ ਆਪਣੇ ਘਰੇ ਆ ਬਣ ਕੇ ਇਹ ਰੈਡੀ ਹੋ ਜਾਂਦੇ ਆ ਬਹੁਤ ਹੀ ਘੱਟ ਟਾਈਮ ਦੇ ਵਿੱਚ, ਤੇ ਸਿਰਫ ਪੰਜ ਦਸ ਮਿੰਟ ਹੀ ਲੱਗਦੇ ਆ ਇਹਨੂੰ ਬਣਾਉਣ ਦੇ ਵਿੱਚ। ਤੇ ਤੁਸੀਂ ਵੀ ਬਣਾ ਕੇ ਹਾਂ ਆਪਦੇ ਘਰ ਦੇ ਵਿੱਚ ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਆ ਜਿਹੜੇ ਇਹ ਬਣਦੇ ਆ। ਹਾਂਜੀ, ਆਪਾਂ ਕੀ ਲੱਗੇ ਜੀ ਬਣਾਉਣ? ਆਪਾਂ ਲੱਗੇ ਆ ਜੀ ਬੇਸਣ ਦੇ ਲੱਡੂ ਬਣਾਉਣ। ਹਾਂਜੀ, ਮੈਂ ਇੱਥੇ ਇਹਦੇ ਵਿੱਚ ਅੱਧੀ ਕੌਲੀ ਹੈ ਜਿਹੜੀ ਆਪਾਂ ਆਪਣੀ ਇਹਦੇ ਵਿੱਚ ਪਾ ਲਈ ਹੈ ਜੀ ਦੇਸੀ ਘਿਓ ਦੀ। ਦੇਸੀ ਘਿਓ ਨੂੰ ਆਪਾਂ ਬਹੁਤ ਜ਼ਿਆਦਾ ਗਰਮ ਆ ਜਿਹੜਾ ਉਹ ਨਹੀਂ ਕਰਨਾ ਹੈਗਾ, ਕਿਉਂਕਿ ਫਿਰ ਇਹਦੇ ਜਿਹੜੇ ਆ ਪਕੌੜੇ ਬਣ ਜਾਣੇ ਆ। ਇਸ ਕਰਕੇ ਆਪਾਂ ਇਹਨੂੰ ਬਿਲਕੁਲ ਹੀ ਘੱਟ ਪਕਾਉਣਾ, ਗਰਮ ਕਰਨਾ ਵਾ। ਉਸ ਤੋਂ ਬਾਅਦ ਵਿੱਚ ਵੀ ਇੱਥੇ ਨਾ ਮੈਂ ਇੱਕ ਕੌਲੀ ਜਿਹੜੀ ਆਪਣੀ ਆ ਬੇਸਣ ਦੀ ਛਾਣ ਲਈ। ਆਪਾਂ ਇਹਦੇ ਵਿੱਚ ਇੱਕ ਕੌਲੀ ਬੇਸਣ ਦੀ ਹੈ ਜਿਹੜੀ ਆਪਾਂ ਉਹ ਪਾ ਲੈਣੀ ਆ। ਆਪਾਂ ਇਹਨੂੰ ਗੈਸ ਨੂੰ ਜਿਹੜਾ ਆਪਣਾ ਘੱਟ ਫਲੇਮ ਦੇ ਉੱਤੇ ਰੱਖਣਾ ਵਾ। ਜੇ ਆਪਾਂ ਹੈ ਨਾ ਜ਼ਿਆਦਾ ਤੇਜ਼ ਕਰਾਂਗੇ, ਨਾਲੇ ਤਾਂ ਹੈ ਨਾ ਆਪਣਾ ਘਿਓ ਆ ਜਿਹੜਾ ਉਹ ਜ਼ਿਆਦਾ ਗਰਮ ਹੋ ਜਾਣਾ ਵਾ, ਤੇ ਜਿਹੜਾ ਆਪਣੇ ਬੇਸਣ ਹੁੰਦਾ ਵਾ ਹੈ ਨਾ, ਤੇ ਉਹ ਵੀ ਹੈ ਨਾ ਆਪਣਾ ਬੇਸਣ ਵੀ ਜਿਹੜਾ ਉਹ ਕੱਚਾ ਰਹਿ ਜਾਣਾ। ਇਸ ਕਰਕੇ ਆਪਾਂ ਇਹਨੂੰ ਘੱਟ 'ਤੇ ਰੱਖ ਕੇ ਆਪਾਂ ਇਹਨੂੰ ਬਣਾਵਾਂਗੇ। ਕਿੰਨਾ ਕੁ ਟਾਈਮ ਲੱਗਦਾ? ਬਹੁਤ ਹੀ ਘੱਟ ਟਾਈਮ ਲੱਗੂਗਾ, ਤੇ ਤੁਸੀਂ ਵੀ ਘਰ ਦੇ ਵਿੱਚ ਹਾਂ ਆਪਣੇ ਬੱਚਿਆਂ ਨੂੰ ਬਣਾ ਕੇ ਖਿਲਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ, ਤੁਸੀਂ ਬਣਾਇਓ, ਇਸ ਤਰੀਕੇ ਦੇ ਨਾਲ ਬਣਾਇਓ ਤੁਸੀਂ। ਆਪਾਂ ਇਹਨੂੰ ਆਪਣੇ ਨੂੰ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਆਪਾਂ ਇੱਥੇ ਦੇਸੀ ਘਿਓ ਆ ਜਿਹੜਾ ਉਹ ਆਪਣੇ ਆਪਾਂ ਘਰ ਦਾ ਲਿਆ ਵਾ। ਤੁਸੀਂ ਦੇਸੀ ਘਿਓ ਕਿੱਦਾਂ ਬਣਾ ਸਕਦੇ ਹੋ ਤੇ ਮੈਂ ਤੁਹਾਡੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕੀਤੀ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਹੌਲੀ ਹੌਲੀ ਆਪਾਂ ਇਹਨੂੰ ਹਿਲਾਈ ਜਾਣਾ ਵਾ।
ਤੁਸੀਂ ਇਹ ਧਿਆਨ ਰੱਖਣਾ ਵਾ ਕਿ ਜੇਕਰ ਤੁਸੀਂ ਇੱਕ ਕੌਲੀ ਘਿਓ ਦੀ ਲੈ ਰਹੇ ਹੋ ਤਾਂ ਤੁਸੀਂ ਦੋ ਕੌਲੀਆਂ ਬੇਸਣ ਦੀਆਂ ਲਈਆਂ ਨੇ। ਫਿਲਹਾਲ ਮੈਂ ਇੱਥੇ ਥੋੜ੍ਹੇ ਬਣਾਉਣੇ ਸੀਗੇ ਅਤੇ ਇਹ ਤਾਂ ਕਰਕੇ ਫਿਰ ਮੈਂ ਇੱਥੇ ਅੱਧੀ ਕੌਲੀ ਆ ਜਿਹੜੀ ਆਪਣੀ ਉਹ ਦੇਸੀ ਘਿਓ ਦੀ ਲਈ ਆ ਅਤੇ ਇੱਕ ਕੌਲੀ ਆਪਾਂ ਇੱਥੇ ਬੇਸਣ ਦੀ ਲਈ ਆ। ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਰੈਡੀ ਹੋ ਜਾਂਦਾ ਵਾ ਇਹ। ਤੁਸੀਂ ਵੀ ਦੇਖਿਓ, ਬਹੁਤ ਹੀ ਟੇਸਟੀ ਬਣਦੇ ਨੇ, ਕਿਉਂਕਿ ਐ ਤਕਰੀਬਨ ਤਕਰੀਬਨ ਬੇਸਣ ਦੇ ਲੱਡੂ ਤਾਂ ਜਿਹੜੇ ਉਹ ਸਾਰਿਆਂ ਨੂੰ ਹੀ ਪਸੰਦ ਹੁੰਦੇ ਆ ਅਤੇ ਮੈਨੂੰ ਤਾਂ ਬਹੁਤ ਪਸੰਦ ਆ। ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਬੇਸਣ ਦੇ ਲੱਡੂ ਆ ਜਿਹੜੇ ਉਹ ਆਪਣੇ ਪਸੰਦ ਆ। ਮੈਨੂੰ ਹਜੇ ਦੂਸਰੇ ਮੋਤੀਚੂਰ ਦੇ ਲੱਡੂ ਆ ਜਿਹੜੇ ਉਹ ਘੱਟ ਪਸੰਦ ਆ, ਬਟ ਲੇਕਿਨ ਬੇਸਣ ਦੇ ਲੱਡੂ ਆ ਜਿਹੜੇ ਉਹ ਮੈਨੂੰ ਬਹੁਤ ਪਸੰਦ ਨੇ। ਅਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੇ ਆਪਣੇ ਬੇਸਣ ਦੇ ਲੱਡੂ ਆ ਕਿਹਨੂੰ ਕਿਹਨੂੰ ਜ਼ਿਆਦਾ ਪਸੰਦ ਆ। ਆਪਾਂ ਇਹਨੂੰ ਘੱਟ ਗੈਸ 'ਤੇ ਕਰਕੇ ਹੀ ਭੁੰਨਣਾ ਵਾ, ਕਿਉਂਕਿ ਜੇ ਆਪਾਂ ਜ਼ਿਆਦਾ ਹੈ ਨਾ ਗਰਮ, ਜ਼ਿਆਦਾ ਤੇਜ਼ ਕਰਾਂਗੇ ਆਪਣਾ ਗੈਸ ਤਾਂ ਇਹਨੇ ਕੱਚਾ ਰਹਿ ਜਾਣਾ ਵਾ ਆਟੇ ਨੇ ਆਪਣੇ ਨੇ। ਦੇਖੋ ਤੁਸੀਂ, ਇਹਦਾ ਕਲਰ ਆ ਜਿਹੜਾ ਹੈ ਨਾ ਉਹ ਚੇਂਜ ਹੋਣ ਲੱਗ ਗਿਆ। ਇੱਦਾਂ ਹੁੰਦਾ ਕਿ ਬੱਚੇ ਵੀ ਹੈ ਨਾ ਹਾਂ ਆਪਣੇ ਖਾ ਕੇ ਹਾਂ ਇਹਨੂੰ ਬਹੁਤ ਖੁਸ਼ ਹੁੰਦੇ ਆ। ਮੈਂ ਤਾਂ ਜਿਹੜੇ ਬੇਸਣ ਦੇ ਲੱਡੂ ਆ ਇਸੇ ਤਰੀਕੇ ਦੇ ਨਾਲ ਆਪਣੇ ਘਰੇ ਆ ਜਿਹੜਾ ਹੈ ਨਾ ਥੋੜ੍ਹੇ ਜਿਹੇ ਟਾਈਮ ਬਾਅਦ ਆਪਾਂ ਬਣਾ ਲੈਂਦੇ ਹੁੰਦੇ ਹਾਂ, ਕਿਉਂਕਿ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਵੀ ਪਤਾ ਹੀ ਹੈ ਕਿ ਹੈ ਨਾ ਬਹੁਤ ਸਾਰੀਆਂ ਮਠਿਆਈਆਂ ਇੱਦਾਂ ਦੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਮਿਲਾਵਟ ਆਉਂਦੀ ਆ। ਅਤੇ ਮੈਂ ਕਦੇ ਵੀ ਆ ਜਿਹੜਾ ਇੱਦਾਂ ਲੱਡੂ ਵਗੈਰਾ ਉਹ ਕਰਨੇ ਹੁੰਦੇ ਆ, ਲੈਣੇ ਹੁੰਦੇ ਆ, ਤਾਂ ਮੈਂ ਕਦੇ ਵੀ ਬਾਜ਼ਾਰ ਦੇ ਵਿੱਚੋਂ ਆ ਜਿਹੜੇ ਉਹ ਨਹੀਂ ਲਿਆਉਂਦੀ ਹੈਗੀ। ਮੈਂ ਹਮੇਸ਼ਾ ਹੀ ਆਪਣੇ ਘਰੇ ਆ ਜਿਹੜੇ ਲੱਡੂ ਆਪਾਂ ਬਣਾ ਲਈਦੇ ਆ। ਇਹਦੀ ਖੁਸ਼ਬੂ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਸੋਹਣੀ ਆ ਜਿਹੜੀ ਆਉਣ ਲੱਗ ਗਈ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਬੇਸਣ ਦਾ ਕਲਰ ਆ ਜਿਹੜਾ ਉਹ ਕਿੰਨਾ ਜ਼ਿਆਦਾ ਚੇਂਜ ਹੋ ਗਿਆ। ਆਪਾਂ ਇਹਨੂੰ ਬਸ ਹੁਣ ਆਪਾਂ ਜਿਹੜਾ ਗੈਸ ਆ ਇਹਨੂੰ ਆਪਾਂ ਬੰਦ ਕਰ ਦਾਂਗੇ। ਆਪਾਂ ਪਹਿਲਾਂ ਇਹਦੇ ਵਿੱਚ ਕੁਛ ਵੀ ਨਹੀਂ ਪਾਉਣਾ ਹੈਗਾ, ਕਿਉਂਕਿ ਉੱਪਰ ਰੱਖ ਕੇ ਆਪਾਂ ਇਹਦੇ ਵਿੱਚ ਇਹਨੂੰ ਠੰਡਾ ਹੋਣ ਦੇਵਾਂਗੇ। ਬਾਅਦ ਵਿੱਚ ਆਪਾਂ ਗੈਸ ਤੋਂ ਨੀਚੇ ਇਹਨੂੰ ਆਪਾਂ ਲਾ ਲਾਂਗੇ ਅਤੇ ਆਪਾਂ ਜੋ ਵੀ ਕੁਛ ਹੈ ਇਹਦੇ ਵਿੱਚ ਫੇਰ ਦੁਬਾਰਾ ਬਾਅਦ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ। ਇਸ ਤੋਂ ਬਾਅਦ ਹੈ ਨਾ ਇਹਨੂੰ ਆਪਾਂ ਨਹੀਂ ਪਕਾਉਣਾ ਗਾ, ਕਿਉਂਕਿ ਆਪਣਾ ਬੇਸਣ ਆ ਜਿਹੜਾ ਉਹਨੇ ਮੱਚ ਜਾਣਾ। ਅਤੇ ਆਪਾਂ ਹੁਣ ਆਪਣੇ ਗੈਸ ਨੂੰ ਜਿਹੜਾ ਆਪਾਂ ਬੰਦ ਕਰਤਾ। ਹੁਣ ਇਹਨੂੰ ਆਪਾਂ ਠੰਡਾ ਹੋਣ ਦੇਵਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਸ ਤੋਂ ਬਾਅਦ 'ਚ ਖੰਡ ਬੂਰਾ। ਹਾਂਜੀ, ਤੁਸੀਂ ਕੋਈ ਵੀ ਡਰਾਈ ਫਰੂਟ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਪਾ ਸਕਦੇ ਹੋ, ਕਿਉਂਕਿ ਅਸੀਂ ਆ ਜਿਹੜਾ ਮੈਂ ਕਦੇ ਵੀ ਡਰਾਈ ਫਰੂਟ ਆ ਜਿਹੜਾ ਇਹਦੇ ਵਿੱਚ ਉਹ ਨਹੀਂ ਪਾਏ ਹੈਗੇ। ਅਤੇ ਤੁਸੀਂ ਡਰਾਈ ਫਰੂਟ ਵਗੈਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਚੋਇਸ ਆ, ਆਪਸ਼ਨ ਆਪਸ਼ਨਲ ਨੇ ਉਹ। ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਵਾਸਤੇ ਆਪਾਂ ਇਹਨੂੰ ਰੱਖ ਦੇਣਾ। ਹੁਣ ਇਹ ਠੰਡਾ ਹੋ ਜਾਊਗਾ ਅਤੇ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ ਵਿੱਚ ਮਿਲਦੀ ਹਾਂ। ਹਾਂਜੀ, ਲਓ ਜੀ, ਜਿਹੜਾ ਆਪਣਾ ਬੇਸਣ ਆ ਠੰਡਾ ਹੋ ਚੁੱਕਿਆ। ਇਹਦੇ ਵਿੱਚ ਹੁਣ ਆਪਾਂ ਇੱਕ ਕੌਲੀ ਪਾਵਾਂਗੇ ਜੀ ਖੰਡ ਬੂਰੇ ਦੀ। ਅਤੇ ਕਿਉਂਕਿ ਜਿੰਨਾ ਹਾਂ ਆਪਾਂ ਬੇਸਣ ਲੈਣਾ ਹੁੰਦਾ ਹੈ, ਉਨੀ ਹੀ ਆਪਾਂ ਖੰਡ ਬੂਰਾ ਜਿਹੜਾ ਹੈ ਉਹ ਆਪਣਾ ਪਾਉਣਾ ਹੁੰਦਾ ਵਾ। ਜੇਕਰ ਤੁਹਾਡੇ ਕੋਲ ਖੰਡ ਬੂਰਾ ਨਹੀਂ ਹੈਗਾ ਤਾਂ ਤੁਸੀਂ ਘਰ ਦੇ ਵਿੱਚ ਜਿਹੜੀ ਚੀਨੀ ਹੁੰਦੀ ਹੈ ਤਾਂ ਤੁਸੀਂ ਉਹ ਵੀ ਆਪਣੀ ਪੀਸ ਸਕਦੇ ਹੋ। ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਤੁਸੀਂ ਚੰਗੀ ਤਰ੍ਹਾਂ ਪੀਸ ਲੈਣੀ ਆ। ਹੁਣ ਇਹਨੂੰ ਜਿਹੜਾ ਮਿਕਸ ਕਰ ਦੇਣਾ। ਆਪਾਂ ਜਿਹੜਾ ਖੰਡ ਬੂਰਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ ਵਾ, ਤਾਂ ਜੋ ਹੈ ਨਾ ਖੰਡ ਬੂਰੇ ਦੇ ਵਿੱਚ ਡਲੀਆਂ ਵਗੈਰਾ ਹੁੰਦੀਆਂ ਨੇ, ਸਾਰੀਆਂ ਹੀ ਫੁੱਟ ਜਾਣ ਅਤੇ ਆਪਣਾ ਜਿਹੜਾ ਖੰਡ ਬੂਰਾ ਆ ਉਹ ਆਪਣਾ ਚੰਗੀ ਤਰ੍ਹਾਂ ਆਪਣੇ ਆਟੇ ਦੇ ਵਿੱਚ ਉਹ ਮਿਕਸ ਹੋ ਜਾਵੇ। ਇਹ ਆਪਾਂ ਥੋੜ੍ਹੇ ਜਿਹੇ ਕੋਸੇ ਦੇ ਵਿੱਚ ਹੀ ਪਾਉਣਾ ਵਾ ਖੰਡ ਬੂਰਾ ਜਿਹੜਾ ਆਪਣਾ। ਤੁਸੀਂ ਬਿਲਕੁਲ ਵੀ ਇਹਨੂੰ ਠੰਡਾ ਨਹੀਂ ਕਰਨਾ ਹੈਗਾ ਅਤੇ ਬਸ ਹੱਥ ਲੱਗਣ ਜੋਗਾ ਹੀ ਰੱਖਣਾ ਇਹਨੂੰ, ਕਿ ਜੇ ਜ਼ਿਆਦਾ ਠੰਡਾ ਕਰ ਦੇਵਾਂਗੇ ਨਾ ਫਿਰ ਆਪਣਾ ਜਿਹੜਾ ਖੰਡ ਬੂਰਾ ਉਹਦੇ ਵਿੱਚ ਮਿਕਸ ਨਹੀਂ ਹੋਣਾ ਹੈਗਾ।
ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਹਾਂ ਹੋਰ ਠੰਡਾ ਹੋਣ ਦੇਵਾਂਗੇ, ਕਿਉਂਕਿ ਥੋੜ੍ਹਾ ਜਿਹਾ ਹਜੇ ਇਹ ਗਰਮ ਆ, ਥੋੜ੍ਹਾ ਜਿਹਾ ਇਹ ਹੋਰ ਠੰਡਾ ਹੋ ਜਾਊਗਾ ਅਤੇ ਫਿਰ ਹਾਂ ਆਪਾਂ ਤੁਹਾਨੂੰ ਦਿਖਾਉਂਦੇ ਜੀ ਇਹਦੇ ਲੱਡੂ ਬਣਾ ਕੇ। ਹਾਂ, ਤੁਸੀਂ ਬਰਫੀ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਬਰਫੀ ਵੀ ਬਣਾ ਸਕਦੇ ਹੋ ਅਤੇ ਬਰਫੀ ਵੀ ਹੋਏ ਦੀ ਬਸ ਇਹਨੂੰ ਕੋਈ ਉਹ ਨਹੀਂ ਕਰਨਾ ਹੈਗਾ, ਤੁਸੀਂ ਇੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਇਹਨੂੰ ਜਿਹੜਾ ਆਪਣੀ ਉਹਦੀ ਬਰਫੀ ਤੁਸੀਂ ਬਣਾ ਸਕਦੇ ਹੋ। ਬਟ ਲੇਕਿਨ ਮੈਂ ਹੁਣ ਇੱਥੇ ਲੱਡੂ ਬਣਾਉਣ ਲੱਗੀ ਹਾਂ ਤਾਂ ਮੈਂ ਤੁਹਾਨੂੰ ਲੱਡੂ ਹੀ ਬਣਾ ਕੇ ਦਿਖਾਉਂਗੀ ਅਤੇ ਬਸ ਇਹਨੂੰ ਕੋਈ ਉਹ ਨਹੀਂ ਕਰਨਾ। ਹਾਂਜੀ, ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਪਾਉਣਾ ਚਾਹੁੰਦੇ ਹੋ ਤੁਸੀਂ ਡਰਾਈ ਫਰੂਟ ਵਗੈਰਾ ਵੀ ਪਾ ਸਕਦੇ ਹੋ ਅਤੇ ਫਿਲਹਾਲ ਮੈਂ ਉਹ ਨਹੀਂ ਪਾ ਰਹੀ ਹੈਗੀ ਅਤੇ ਮੈਂ ਬਸ ਜਿਹੜੇ ਆਪਣੇ ਇੱਦਾਂ ਹੀ ਸਿੰਪਲ ਤਰੀਕੇ ਦੇ ਨਾਲ, ਕਿਉਂਕਿ ਐਂ ਕਈ ਵਾਰੀ ਕਿਸੇ ਦੇ ਘਰੇ ਆ ਜਿਹੜੇ ਡਰਾਈ ਫਰੂਟ ਵਗੈਰਾ ਨਹੀਂ ਵੀ ਹੁੰਦੇ ਹੈਗੇ, ਤਾਂ ਮੈਂ ਇਸ ਕਰਕੇ ਨਹੀਂ ਪਾ ਰਹੀ ਹੈਗੀ, ਕਿਉਂਕਿ ਉਹ ਆਪਸ਼ਨਲ ਹੁੰਦੇ ਆ ਅਤੇ ਤੁਸੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਪਾ ਸਕਦੇ ਹੋ, ਵੈਸੇ ਮੈਂ ਨਹੀਂ ਪਾ ਰਹੀ ਹੈਗੀ। ਇਹਨੂੰ ਆਪਾਂ ਥੋੜ੍ਹਾ ਜਿਹਾ ਚਿਰ ਹੋਰ ਠੰਡਾ ਹੋ ਲੈਣ ਦੇਵਾਂਗੇ, ਇੱਦਾਂ ਇੱਦਾਂ ਕਰਕੇ ਇਹਨੂੰ ਫੈਲਾ ਦਾਂਗੇ, ਠੰਡਾ ਹੋ ਜਾਊਗਾ ਅਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹਦੇ ਲੱਡੂ ਬਣਾ ਕੇ। ਹਾਂਜੀ, ਲਓ ਜੀ, ਬੇਸਣ ਆ ਜਿਹੜਾ ਮੈਂ ਆਪਣਾ ਉਹ ਪਲੇਟ ਦੇ ਵਿੱਚ ਆਪਾਂ ਕੱਢ ਲਿਆ ਸੀਗਾ ਅਤੇ ਹੁਣ ਬਿਲਕੁਲ ਹੀ ਠੰਡਾ ਹੋ ਗਿਆ ਵਾ ਅਤੇ ਹੁਣ ਆਪਾਂ ਇਹਦੇ ਵਿੱਚ ਇਹਦੇ ਬਣਾਵਾਂਗੇ ਜੀ ਲੱਡੂ ਅਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਾਂ ਜਿਹੜੇ ਨਾ ਹਾਂ ਲੱਡੂ ਇਹਦੇ ਬਣ ਜਾਂਦੇ ਆ। ਤੁਸੀਂ ਇਹ ਨਾ ਕੋਈ ਵੀ ਇੰਨਾ ਜ਼ਿਆਦਾ ਇਹਨੂੰ ਤਾਂ ਉਹ ਨਹੀਂ ਕਰਨਾ ਹੈਗਾ ਕਿ ਬਹੁਤ ਹੀ ਸੋਫਟ ਸੋਫਟ ਬਣਦੇ ਆ। ਜਦੋਂ ਇਹਨਾਂ ਨੇ ਠੰਡੇ ਹੋਣਾ, ਇਹਨਾਂ ਨੇ ਆਪਦੇ ਆਪ ਹੀ ਜਿਹੜੇ ਲੱਡੂ ਆ ਉਹ ਵਧੀਆ ਬਣ ਜਾਣਾ ਵਾ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਤੁਸੀਂ ਛੋਟੇ ਛੋਟੇ ਲੱਡੂ ਬਣਾਉਣੇ ਆ। ਹਾਂ, ਤੁਸੀਂ ਦੇਸੀ ਘਿਓ ਆ ਜਿਹੜਾ ਥੋੜ੍ਹਾ ਲੈਣਾ ਤਾਂ ਤੁਸੀਂ ਘੱਟ ਵੀ ਲੈ ਸਕਦੇ ਹੋ। ਇਹਦੇ ਵਿੱਚ ਫਿਲਹਾਲ ਹੈ ਨਾ ਥੋੜ੍ਹਾ ਜਿਹਾ ਬੇਸਣ ਹੋਰ ਪੈਂਦਾ ਸੀਗਾ ਅਤੇ ਮੈਂ ਉਹ ਨਹੀਂ ਪਾਇਆ ਹੈਗਾ, ਅਤੇ ਤੁਸੀਂ ਥੋੜ੍ਹਾ ਜਿਹਾ ਜਿਹੜਾ ਬੇਸਣ ਆ ਉਹ ਵੱਧ ਪਾਇਓ। ਮੇਰਾ ਬੇਸਣ ਆ ਜਿਹੜਾ ਥੋੜ੍ਹਾ ਜਿਹਾ ਘੱਟ ਰਹਿ ਗਿਆ ਉਹ, ਚਲੋ ਕੋਈ ਗੱਲ ਨਹੀਂ। ਵੈਸੇ ਹੁਣ ਬਣ ਕੇ ਦੇਖਿਓ, ਟੇਸਟੀ ਬਹੁਤ ਜ਼ਿਆਦਾ ਇਹ ਬਣ ਜਾਣੇ ਇਹਨਾਂ ਨੇ ਜੀ। ਲਓ ਜੀ, ਆਪਣੇ ਬੇਸਣ ਦੇ ਲੱਡੂ ਆ ਜਿਹੜੇ ਰੈਡੀ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗਦੇ। ਤੁਸੀਂ ਵੀ ਆਪਦੇ ਘਰ ਦੇ ਵਿੱਚ ਇਸ ਤਰ੍ਹਾਂ ਲੱਡੂ ਬਣਾ ਕੇ ਜਿਹੜੇ ਉਹ ਖਾ ਸਕਦੇ ਹੋ। ਅਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।